ਕੀ ਗੱਲ ਰਹਾ ਸਰ ਇਹ ਆਗੂਬਾਦੀ ਕੀ ਹੈ ਇਹੋ ਹੀ ਆ ਮੇਨ ਟਿੰਗ ਦੱਸੋ ਪਰ ਦੱਸੋ ਦੱਸੋ ਕਿੱਥੋਂ ਆਏ ਕਿਹਨਾਂ ਨੂੰ ਬੁਲਾਈਏ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਮੇਰੇ ਕੋਲ ਖੜਾ ਕਿੱਥੋਂ ਆਏ ਤੁਸੀਂ ਮੈਂ ਹਰੀਕੇ ਤੋਂ ਆ ਅੱਛਾ ਤੇ ਬੱਚਾ ਤੁਹਾਡਾ ਤੁਹਾਡਾ ਇਹ ਏ ਬੱਚਾ ਜੀ ਇਹਨੇ 1.5 ਲੱਖ ਰੁਪਇਆ ਸਾਡੇ ਤੋਂ ਲਿਆ ਲਿਆਓ ਜਨਾਨੀ ਨੂੰ ਸਾਡੇ ਨਹੀਂ ਕਾਹਦੇ ਵਾਸਤੇ ਲਿਆ ਕਾਹਦੇ ਵਾਸਤੇ ਲਿਆ ਉਹਨੇ ਤਿੰਨ ਬੱਚੇ ਸੀ ਉਹਦੇ ਠੀਕ ਹੈ ਇੱਕ ਪੁੜੀਆ ਇੱਕ ਮੁੰਡਾ ਵਾ ਜੀ ਉਹਨੇ ਆਖਿਆ 1.5 ਲੱਖ ਰੁਪਇਆ ਲੈ ਲਓ 1.5 ਲੱਖ ਰੁਪਇਆ ਲਿਆਵਾ ਸਾਡੇ ਕੋਲ 4 ਦਿਨ ਹੋ ਗਏ ਆ ਅਸੀਂ ਉਹਦੇ ਮਗਰ ਮਗਰ ਫਿਰਦੇ ਆ ਉਹ ਜਵਾਕ ਨੂੰ ਫੜਾਏ ਆ ਅਸੀਂ ਜੀ ਜਿਹੜਾ 1.5 ਲੱਖ ਰੁਪਇਆ ਲਿੱਤਾ ਕਾਗਜ਼ ਪੱਤਰ ਬਣੇ ਹੋਏ ਆ ਵੀ ਨਹੀਂ ਉਹਨੇ ਕੋਸ਼ਿਸ਼ ਮਾਰੇ ਸੀ ਕਿ ਗੁਰਦੁਆਰਾ ਤੁਸੀਂ ਕੀ ਕੰਮ ਕਰਦੇ ਹੋ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਕੁਛ ਨਹੀਂ ਆਂ ਭਾਜੀ ਹਰਿਆਣੇ ਤੋਂ ਆਂ ਅੱਛਾ ਨੇ ਹਰਿਆਣੇ ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ ਸਾਡੀ ਖੇਤੀਬਾੜੀ ਹੈ ਅੱਛਾ ਹਾਂਜੀ ਇਹ ਬੱਚਾ ਤੁਸੀਂ ਲਿਆ ਫਿਰ ਹਾਂਜੀ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕਿਹ ਗਿਆ ਮੈਂ ਕਿੜੀਆਂ ਦੀ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕਿਹ ਗਿਆ ਉੱਥੇ ਹਰਿਆਣੇ ਚ ਅਗੇ ਬਗਾਨੀ ਚ ਬਗਾਨੀ ਹਾਂਜੀ ਠੀਕ ਤੁਸੀਂ ਬੱਚਾ ਤੇ ਅੰਮ੍ਰਿਤਸਰ ਲੈ ਕੇ ਆਏ ਨਾ ਹਾਂਜੀ ਉਹ ਹੀ ਤੁਹਾਨੂੰ ਦੱਸਦੀ ਪਈਆਂ ਨਾ ਅਸੀਂ 4 ਦਿਨ ਹੋ ਗਏ ਉਹਨੂੰ ਲੱਭਦੇ ਹੋਇਆ ਸਾਨੂੰ ਨਹੀਂ ਲੱਭੀ ਠੀਕ ਹੈ ਠੀਕ ਹੈ ਜਦੋਂ ਅਸੀਂ ਪੈਸੇ ਦਿੱਤੇ ਹੋਏ ਸਾਨੂੰ ਕਹਿੰਦੀ ਸੀ ਕਿ ਮੈਂ ਦੌੜੀ ਬੱਚਾ ਤੁਸੀਂ ਲੈ ਨਹੀਂ ਨਹੀਂ ਭਾਜੀ ਤੁਸੀਂ ਬੱਚਾ ਖੇਡ ਲੈ ਲਓ ਅਸੀਂ ਨਹੀਂ ਭਾਜੀ ਮੇਰੀ ਗੱਲ ਤੁਹਾਡੀ ਸੀਸੀਟੀਵੀ ਦੀ ਫੁਟੇਜ ਆਖਲੇ ਕੋਲੇ ਤੁਹਾਡੇ ਕੱਪੜੇ ਸੇਮ ਬੱਚੇ ਦੇ ਸੇਮ ਆ ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ ਠੀਕ ਹੈ ਜੋ ਬਣਾ ਲੈ ਸਾਹਮਣੇ ਬੱਚੇ ਦੇ ਮਜਾਂਦਾ ਹਾਂਜੀ ਬੱਚਾ ਕਿਵੇਂ ਆ ਗਿਆ ਤੁਸੀਂ ਕਿਹਨੂੰ ਸਾਹ ਤੋਂ ਮਿਲੀ ਨਹੀਂ ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ ਉਹ ਜਿੱਥੇ ਆਪਣੇ ਸਸਰਾਜ ਹੁੰਦੇ ਆ ਉੱਥੇ ਸੀ ਠੀਕ ਹੈ ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤਾਂ ਮੈਂ ਕਿਹਾ ਅਸੀਂ ਪੈਸੇ ਦਿੱਤੇ ਅਸੀਂ ਕਿਤੇ ਫਰੀ ਥੋੜਾ ਲਿਆ ਕਿੰਨੀ ਉਮਰ ਕਿੰਨੇ ਬੱਚੇ ਸੀ ਕਹਦੇ ਇੱਕ ਬੱਚੇ ਦੀ ਉਮਰ ਕਿੰਨੀ ਹੈ ਪਤਾ ਨਹੀਂ ਤੁਹਾਨੂੰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕਾਨੂੰਨ ਦੇ ਵਿੱਚ ਤੁਸੀਂ ਇਹ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਮੇਰੇ ਉਹਦੇ ਤਾਂ ਕਹਿਣ ਨੂੰ ਕੀ ਕਹਣਾ ਮੈਂ ਤੁਹਾਨੂੰ ਗੱਲ ਪੁੱਛ ਰਿਹਾ ਤੁਹਾਨੂੰ ਪਤਾ ਇਸ ਗੱਲ ਦਾ ਘਰ ਵਾਲਾ ਜਿਹੜਾ ਵਾ ਮੇਰਾ ਘਰ ਵਾਲਾ ਛੱਡ ਕੇ ਆਈ ਹੋਈਆਂ ਮੈਂ ਆਂਦੇ 20 ਦਿਨ ਹੋ ਗਏ ਮੈਨੂੰ ਪੁੱਛ ਵੀ ਨਹੀਂ ਉਹ ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਆਂਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ ਕਿੰਦੀ ਮੈਂ ਦੇਣਾ ਅਸੀਂ ਹੁਣ ਕੀ ਕਹਿ ਸਕਦੇ ਆ ਅਸੀਂ ਤਾਂ ਆਖਿਆ ਸੀ ਕਿ ਸਾਡੇ ਸਾਡੇ ਨਾ ਸਬੂਤ ਕਰੋ ਨਹੀਂ ਤੁਹਾਡੇ ਨਾਲ ਕੋਈ ਪਰਿਵਾਰ ਦਾ ਪਰ ਬੰਦਾ ਕਿਉਂ ਨਹੀਂ ਹੈਗਾ ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ ਅਸੀਂ ਤਾਂ 4-5 ਦਿਨ ਹੋ ਗਏ ਬਾਜੀ ਉਹਨਾਂ ਦੇ ਮਗਰਮਰ ਲਫਿਰਦੇ ਹੋ ਨਹੀਂ ਮੈਂ ਗੱਲ 4-5 ਦਿਨ ਦੀ ਨਹੀਂ ਕਰ ਰਿਹਾ ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ ਬੰਦਾ ਕਿਉਂ ਨਹੀਂ ਜੇ ਤੁਸੀਂ ਬੱਚਾ ਲੈਣਾ ਹੀ ਸੀ ਦਿੱਤੇ ਮੈਂ ਪੈਸੇ ਤਾਂ ਮੈਂ ਕਹੂੰਗੀ ਨੁਕਸਾਨ ਨਹੀਂ ਚਲੋ ਪੁਲਿਸ ਨੂੰ ਇਨਕੁਆਰੀਆ ਕਰਦੇ ਹਾਂ ਠੀਕ ਹੈ ਜੀ ਜਨਾਨੀ ਚੜੀ ਇੱਕ ਬੱਚਾ ਲੈ ਕੇ ਸਾਡੇ ਅਡਾ ਇੰਚਾਰਜ ਸਾਹਿਬ ਦਾ ਸਾਡੇ ਇਨਸਪੈਕਟਰ ਸਾਹਿਬ ਦਾ ਫੋਨ ਆਇਆ ਐਸਐਸਪੀ ਸਾਹਿਬ ਉੱਥੇ ਆਏ ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬਸ ਜੀ ਜਦੋਂ ਅਸੀਂ ਦੇਖਿਆ ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ ਤੇ ਅਸੀਂ ਦੂਰੋਂ ਦੇਖ ਲਿਆ ਵੀ ਇਹ ਤਾਂ ਇਹੀ ਆ ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈਆਂ ਇਹ ਅਗੋਂ ਥੋੜਾ ਜਿਹਾ ਹੌਂ ਕਰਨ ਲੱਗ ਗਈ ਥੋੜਾ ਜਿਹਾ ਸਾਰੀਆਂ ਨੇ ਵੀ ਦੇਖਿਆ ਸਾਰਿਆਂ ਨੇ ਜੋ ਫੋਟੋ ਮੈਚ ਕਰੀ ਜੋ ਕਹਿੰਦੇ ਵੀ ਇਹੀ ਆ ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੇ ਪਤਾ ਲੱਗਿਆ ਜੀ ਸਾਨੂੰ ਗੱਡੀ ਜਿੱਥੋਂ ਤੋਂ ਪਿੱਛੇ ਸੀ ਜੀ ਗੁਰੂ ਕੀ ਟਾਪ ਕੋਲ ਸੀ ਜੀ ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਹੈ ਇਹ ਕਿੱਥੋਂ ਚੜੀ ਜਣੀ ਹਾਂਜੀ ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ 10:20 ਮਿੰਟ ਤੇ ਗੱਡੀ ਚੱਲੀ ਆ ਬਟ ਇਹ ਇਹ ਤਾਂ ਕਿਤੇ 1.5 ਲੱਖ ਰੁਪਏ ਦੇ ਕੇ ਲੈ ਕੇ ਆਏ ਆ ਜੀ ਬੱਚਾ ਇਹ ਉਹ ਤਾਂ ਹੁਣ ਜੀ ਦੇਖੋ ਇਨਕੁਆਰੀ ਪੁਲਿਸ ਇਨਕੁਆਰੀ ਕਰਨਗੇ ਸਾਨੂੰ ਤਾਂ ਹੁਣ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬਸ ਦੇ ਵਿੱਚ ਹੈ ਜਾਂ ਹੈ ਨਹੀਂ ਅੱਛਾ ਤੁਹਾਡੇ ਕੈਮਰੇ ਦੇ ਵਿੱਚ ਹਰੀ ਗਾ ਤੁਹਾਡੀ ਬਸ ਦੇ ਵਿੱਚ ਸੀਗੀ ਉਹਦੂ ਗਾ ਕਿਤੇ ਉਤਰ ਨਾ ਗਈ ਹੋਵੇ ਤਾਂ ਕਰਕੇ ਉਹਨਾਂ ਨੇ ਫੋਟੋ ਵੀ ਸ਼ੇਅਰ ਹੋਈ ਹੈ ਕਿਹੜੀ ਫੋਟੋ ਹੈ ਜੀ ਇਹ ਫੋਟੋ ਹੈ ਸਾਰੇ ਗਰੁੱਪਾਂ 'ਚ ਸ਼ੇਅਰ ਹੋਈ ਹੈ ਇਹ ਸਾਡੇ ਪ੍ਰਾਈਵੇਟ ਮੈਸੇਜ ਵੀ ਹੈ ਸਾਰੇ ਨੰਬਰਾਂ 'ਚ ਜਿਹੜਾ ਹੈਗਾ ਫੋਟੋ ਨੂੰ ਬ੍ਰਾਈਟਨੈਸ ਵਧਾ ਦੇ ਕੋਈ ਗੱਲ ਨਹੀਂ ਆਪਾਂ ਆਪਾਂ ਨਿਊਜ਼ੀ ਵਾਲੇ ਗਰੁੱਪਾਂ ਚਾਹੀਦੇ ਸਾਨੂੰ ਵੀ ਅਸੀਂ ਨਿਊਜ਼ੀ ਦੇ ਇੰਸਪੈਕਟਰ ਆ ਇਹ ਠੀਕ ਹੈ ਫੋਟੋ ਪਾਈ ਲੈ ਸਾਡੇ ਸਾਰੇ ਗਰੁਪਾਂ ਜੀ ਨੂੰ ਇਹੋ ਕਲੀਅਰ ਹੋਇਆ ਸਾਨੂੰ ਅਸੀਂ ਉੱਥੇ ਫੋਨ ਕੀਤਾ ਉੱਥੇ ਐਸਐਸਪੀ ਸਾਹਿਬ ਮਜੂਦ ਸੀਗਾ ਬਸ ਅੱਛਾ ਇਹਨਾਂ ਦੀ ਗੱਡੀ ਜਨਾਨੀ ਉਹ ਕਹਿੰਦੇ ਤੁਸੀਂ ਜੇਤੋਂ ਆਪ ਖਾਣੇ ਚ ਗੱਡੀ ਕਿਤੇ ਰੋਕਣੀ ਥਾਣੇ ਚਲ ਜਾ ਕੇ ਜੀ ਲਿਆ ਕੇ ਉੱਥੋਂ ਜੀ ਰੋਕੀਆ ਸਭੀ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਆ ਬਾਕੀ ਸਾਰੇ ਪੁਲਿਸ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਆ ਰਹੇ ਸੇਮ ਤਾਂ ਹੀ ਤਾਂ ਸਾਨੂੰ ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ ਇਹਨਾਂ ਦੇ ਕੱਪੜੇ ਸੇਮ ਸੀ ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ ਬਾਕੀ ਸੇਮ ਸੀਗਾ ਇਹ ਕਿੰਨੀਆਂ ਔਰਤਾਂ ਜੀ ਇਹ ਦੋ ਸੀਗਾ ਜੀ ਦੋ ਹੀ ਆ ਦੋ ਹੀ ਬੱਚੇ ਇਹਨਾਂ ਕੋਲ ਜੀ ਇਹਨਾਂ ਨੇ ਕਿੱਥੋਂ ਦੀ ਟਿਕਟਾਂ ਲਈਆਂ ਸੀ ਜੀ ਜੀ ਅਮਰਸਰ ਸਾਹਿਬ ਤੋਂ ਬੈਠੇ ਆ ਬਠਿੰਡੇ ਦੀ ਟਿਕਟ ਲਈ ਆ ਇਹ ਦੱਸ ਰਿਹਾ ਵੀ ਅਸੀਂ ਹਰਿਆਣੇ ਤੋਂ ਆ ਤੇ ਆਹ ਆਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ ਇੱਕ ਦਾ ਹਰੀਕੇ ਦਾ ਦੂਜੇ ਦਾ ਮੈਂ ਦੇਖਿਆ ਨਹੀਂਗਾ ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕ ਕਰਾ ਜਿਹੜੇ ਉਹਨਾਂ ਨੇ ਕੱਟੀ ਹੋਈ ਆ ਜੀ ਜੀ ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹਹੀ ਜਨਨੀਆਂ ਨੇ ਕਿਉਂਕਿ ਕੱਪ ਉੱਥੇ ਫੋਨ ਕੀਤਾ ਸਾਡੇ ਇਸ ਸਪਾਈਟ ਸਾਹ ਨੂੰ ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ ਜੀ ਉਹਨਾਂ ਨੂੰ ਅਸੀਂ ਫੋਨ ਕੀਤਾ ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੇ ਤੋ ਥਾਣੇ ਦੇ ਵਿੱਚ ਗੱਡੀ ਲਾਓ ਬਾਕੀ ਸਾਡੇ ਨਾਲ ਮਲਾਜਨ ਸਾਹਿਬੇ ਮੌਜੂਦ ਸੀਗੇ ਜੀ ਇਹਨਾਂ ਨੂੰ ਅਸੀਂ ਸਾਰਾ ਦੱਸਤਾ ਸੀਗਾ ਕਿ ਨਾਲ ਹੀ ਸੀਗੇ ਕਹਿੰਦੇ ਵੀ ਆਪਾਂ ਥਾਣੇ ਚ ਲਾਉਣੇ ਆ ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰ ਦਿੱਤਾ ਸੀਗਾ ਅੱਜ ਸਰ ਇੱਕ ਬੱਸ ਆਈਏ ਸਰਕਾਰੀ ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਿਹਾ ਦੱਸਿਆ ਜਾ ਰਿਹਾ ਕਿ ਬੱਚੋ ਨੂੰ ਥੋੜੀ ਦੇ ਜੇ ਕੀ ਹੈ ਪੂਰਾ ਮਾਮਲਾ ਖਣੀ ਚਾਹੀਦਾ ਇਹ ਜੀ ਇੱਕ ਕਿਸੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਹੈ ਮਤਲਬ ਬੱਚਾ ਉਥੋਂ ਕਿਡਨੈਪ ਕੀਤਾ ਜਾਂ ਖਰੀਦਾ ਹੈ ਉਸ ਉਹਨਾਂ ਦਾ ਵਿਸ਼ਾ ਜਾਂਚ ਦਾ ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਸੰਪਰਕ ਕੀਤਾ ਡਰਾਈਵਰ ਨਾਲ ਜਿਹੜੀ ਬੱਸ ਚਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਹੈਗਾ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਦਿੱਤਾ ਉਹ ਤੋਂ ਦੀ ਟੀਮ ਨੂੰ ਤਾਂ ਉਹਨਾਂ ਨੇ ਕਿਹਾ ਤਾਂ ਜਿਹੜਾ ਸਬੰਧਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਰਹਿ ਗਿਆ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਕਲੂਜ਼ ਦੇ ਇਹਨਾਂ ਨੂੰ ਡ੍ਰੌਪ ਕਰ ਦਿਓ ਉਹਨਾਂ ਦੀ ਟੀਮ ਨਾਲ ਤਾਲਮਿਲ ਹੋ ਗਿਆ ਸਾਡਾ ਉਹਨਾਂ ਦੀ ਟੀਮ ਆ ਰਹੀ ਉਹਨਾਂ ਦਾ ਕੇਸ ਹੈ ਉੱਥੋਂ ਹੀ ਜੋ ਕ੍ਰਾਈਮ ਹੋਇਆ ਅਮਰਸਰ ਦੇ ਵਿੱਚ ਹੋਇਆ ਹੋਰ ਨੀਰਸ ਥਾਣੇ ਕਰਕੇ ਜਿਹੜਾ ਹੈਗਾ ਬਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ ਆਪਣੇ ਜੱਤੂ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸਬੰਧ ਨਹੀਂ ਕਿ ਠੀਕ ਹੈ ਲੱਗਦਾ ਕਿ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ ਉਹਨਾਂ ਨੇ ਐਫ ਆਈ ਆਰ ਲਾ ਜਾਈ ਉਹਨਾਂ ਦੀ ਟੀਮ ਨਾਲ ਕੋਈ ਗੱਲ ਨਹੀਂ ਵਿੱਚ ਕਿੰਨੀ ਉਮਰ ਕਿੰਨੀ ਵਿੱਚ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ ਆਪਣਾ ਇੱਥੋਂ ਦਾ ਕੁਝ ਨਹੀਂ